ਕੰਮ ਦੀ ਸਾਡੇ ਕਦਰ ਵੀ ਪਈ ਆ।
ਹਾਂ।
ਤੇ ਕੰਮ ਕਰਿਆ ਵੀ ਬਹੁਤ।
ਬਹੁਤ, ਹਾਂ, ਸਹੀ ਗੱਲ।
ਖਾਣ ਪੀਣ ਨੂੰ ਵੀ ਸੀਗਾ, ਉਹ ਨਹੀਂ ਸੀਗਾ ਮੇਰਾ ਪਰਾ ਵੀ ਸੁੱਕੀਆਂ ਰੋਟੀਆਂ ਦੇਣਾ।
ਹੂੰ।
ਪੰਜ ਸਾਲ ਲਾਇਆ ਦਾਣਿਆਂ ਤੇ ਜ਼ਿਮੀਂਦਾਰਾਂ ਨਾਲ।
ਠੀਕ ਆ।
ਔਰ ਜਿਹੜਾ ਕਿੱਡਾ ਬਣਦਾ ਸੀ।
ਹਾਂ, ਕਾਲੀ।
ਹਾਂ।
ਹਾਂ।
ਇੱਕ ਵਾਰੀ ਮੇਰੇ ਨਾਲ ਗਿਆ।
ਅੱਛਾ।
ਉੱਥੇ ਜਿੱਡੀ ਜਿੱਡੀ ਬਾਲ।
ਹਾਂ।
ਕਹਿੰਦਾ ਨਾ ਮੈਂ ਪਾਣੀ ਪੀਵਾਂ ਨਾ ਪੀਣ ਦੇਵਾਂ। ਮੈਂ ਮਾਂ ਦੇ ਤੇ ਸੰਜੀ ਦਾਖਲ ਕੇ ਮੈਂ ਤੇ ਇਹਨੂੰ ਘੱਟਦਾ ਸੀ।
ਅੱਛਾ। ਹਾਂ ਹਾਂ ਹਾਂ।
ਬਹਿ ਕੇ ਨਿਕਲਿਆ, ਕਿਤੇ ਦਿਨ ਢਲ ਗਿਆ।
ਠੀਕ ਆ।
ਕਹਿੰਦਾ, ਮੈਂ ਕਿਹਾ ਪੈਰੀਂ ਹੱਥ ਲਵਾਉ।
ਹਾਂ, ਸਹੀ ਗੱਲ ਆ।
ਤੇਰੀ ਮਾਂ ਦੀ ਲੰਨ ਕੁੱਤੇ ਦੀ ਜੱਟ ਦੀ, ਤੂੰ ਕੀ ਸਮਝੇਗਾ?
ਹਾਂ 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 ਹਾਂ। ਕੰਮ ਕੰਮ ਤਾਂ ਕੰਮ ਤਾਂ ਤੁਸੀਂ ਚਾਰੇ ਪੰਜੇ ਭਰਾ ਪੂਰੇ ਕਾਇਮ ਸੀਗੇ।
ਨਹੀਂ ਹੋਇਆ ਹਾਰ ਕੇ।
ਇੱਕ ਤਾਇਆ ਅਮਰੀ ਡੌਣ ਜਿਹਾ ਸੀਗਾ, ਚਲੋ ਮਾੜਾ ਮੋਟਾ।
ਨਹੀਂ ਖਾ ਖਾਧੇ ਬਹੁਤ। ਇਹ ਪਿੱਛੋਂ ਆ ਕੇ ਸੀ ਨਾ, ਪਿੱਛੋਂ ਆ ਕੇ ਹੋ ਗਿਆ।
ਹਾਂ ਹਾਂ
ਕੁੜੀਆਂ ਕੁੜੀਆਂ ਸੀ ਕੱਲੀਆਂ ਤੇ ਕੱਲੇ ਦੇ ਗਲ ਪਈ ਸੀ।
ਹਾਂ।
ਇੱਕ ਨਿਗਾਹ ਦਬ ਗਈ।
ਦਬ ਗਈ, ਹਾਂ।
ਕੰਮ ਤਾਂ ਕਰਦਾ ਸੀ। ਆ ਰਾਜੂ ਕੋਲ ਰਲਦਾ ਰਿਹਾ ਦਾਣਿਆਂ ਤੇ।
ਹੂੰ ਹੂੰ। ਆਹੋ।
ਮੈਂ ਤਿੰਨ ਸਾਲ ਦਾ ਕਰ ਲਈਆਂ ਲਾਏ।
ਹੂੰ।
ਪੈਰੀਂ ਹੱਥ ਲਵਾਏ ਸੀ।
ਨਾ ਨਾ, ਠੀਕ ਆ। ਤੂੰ ਤਾਂ ਜੁੱਤੀ ਜੋੜੇ ਦਾ ਬਹੁਤ ਕੀਤਾ ਵਾ। ਬਾਈ ਵੀ ਹੁਣ ਤੱਕ ਕਰਦਾ ਰਿਹਾ ਵਾ।
ਹਾਂ। ਇਹ ਸਾਰੇ ਪਿੰਡ ਜਾਣਦੇ ਸੀ।
ਹੂੰ।
ਲੱਖਾ ਕੀ, ਝੋਲੜ ਕੀ, ਆਪਣਾ ਪਿੰਡ ਕੀ ਚ-
ਹਾਂ ਹਾਂ।
ਆਹ ਝੋਲੜਾ ਦੇ ਕਿੰਨੇ ਬਾਹਰ।
ਜੁੱਤੀ ਮਸ਼ਹੂਰ ਹੁੰਦੀ ਸੀ ਤੁਹਾਡੀ।
ਹੂੰ।
ਦੇਖ ਲੈ ਵੀ ਬਾਪੂ ਦੀਆਂ ਕੈਨੇਡਾ ਤੱਕ ਗਈਆਂ ਹੋਈਆਂ ਕੱਢਵੀਆਂ ਜੁੱਤੀਆਂ। ਚੱਕਦਾ ਸੀ, ਚੱਕਰਦਾ ਸੀ ਉਹ ਭਾਈ ਇੱਕ, ਉਹ ਆਉਂਦਾ ਹੁੰਦਾ ਸੀਗਾ।
ਇਹ ਇਹ ਵੀ ਚੜ੍ਹ ਗਿਆ, ਇਹ ਵੀ ਚੜ੍ਹ, ਸਾਧੂ ਵੀ ਚੜ੍ਹ ਗਿਆ।
ਹਾਂ।
ਪਹਿਲਾਂ ਤਾਂ ਦਬ ਗਿਆ ਸੀ ਜੁੱਤੀ ਦੇ, ਪਹਿਲਾਂ ਨਰਮ ਸੀ ਨਾ।
ਆਹੋ। ਹਾਂ ਹਾਂ।
ਤੇ ਫਿਰ ਮੈਂ ਵੇਖਦਾ ਰਿਹਾ ਕਢਾਈ ਬਣੀ ਹੋਈ ਜੁੱਤੀ।
ਹੂੰ। ਵਧੀਆ, ਹਾਂ।
ਚੰਗੀ ਸਿਰੇ ਬਣਾਉਣਾ।
ਆਹੋ। ਮੈਂ ਉਹਨੂੰ ਕਿਹਾ, ਮੈਂ ਕਿਹਾ ਚਾਚਾ ਬਾਪੂ ਮੈਨੂੰ ਸਿਖਾ ਦੇ ਤਿੱਲਾ ਕੱਢਣਾ। ਕਹਿੰਦਾ ਛੱਡ ਪਰੇ, ਕੋਈ ਕੰਮ ਆ ਕਹਿੰਦਾ। ਮੈਂ ਕਿਹਾ ਚੱਲ ਮੈਂ ਤੇਰੇ ਨਾਲ ਕਢਾ ਦਿਆ ਕਰੂੰ।
ਗ- ਗੱਲ ਤਾਂ ਸੱਚੀ ਆ।
ਕਹਿੰਦਾ ਛੱਡ ਪਰੇ, ਕੰਮ ਆ ਕੋਈ, ਅਸੀਂ ਤਾਂ ਹੁਣ ਪਹਿਲਾਂ ਦੇ ਫਸੇ ਹੋਏ ਆ ਕਹਿੰਦਾ।
ਨਹੀਂ, ਉਦੋਂ ਕੰਮ ਹੋਰ ਹੈ ਨਹੀਂ ਸੀ ਨਾ।
ਹਾਂ ਹਾਂ।
ਕੰਮ ਉਹੀ ਸਿੱਖਦੇ ਕਿਹੜੇ ਘਰਾਂ ਦੇ ਵਿੱਚ ਚੱਲਦਾ ਹੁੰਦਾ ਸੀ, ਦਿਹਾੜੀ ਦੂੜੀ ਦਾ।
ਚੱਲਦਾ ਸੀ।
ਫਿਰ ਦਿਹਾੜੇ ਵੀ ਕਰਦੇ ਸੀ।
ਹਾਂ ਹਾਂ। ਆਹੋ।
ਗੁੱਡ ਗੜਾਈ।
ਹਾਂ।
ਇੱਕ ਸਾਲ ਤਿੰਨ ਲੜਾ ਤੇ ਬਾਈ ਨੇ।
ਅੱਛਾ।
ਪੌਣਾ ਪੀਪਾ ਕਿ ਉਹਦਾ ਹਮ- ਮੇਰਾ ਮਖੌਲ ਨਾ ਬੰਨਿਓ ਵੀ ਕਿਸੇ ਨੇ ਭੌਂ ਗਿਆ ਇੱਥੇ ਕੁੱਤਾ ਆ ਕੇ।
ਹੂੰ। ਹੂੰ।
ਪੌਣਾ ਪੀਪਾ ਘਿਓ ਦਾ ਭਰਿਆ ਪਿਆ ਤੇ ਡੇਢ ਇੱਕ ਮੱਝ ਸੂਈ ਹੋਈ, ਇੱਕ ਤੋਕੜ।
ਅੱਛਾ। ਹੂੰ। ਠੀਕ ਆ।
ਬਸ ਸੁੱਟ ਗਏ ਸੀ।
ਆਹੋ, ਫਿਰ ਖੁਰਾਕਾਂ ਵੀ ਖਾਂਦੇ ਸੀ, ਕੰਮ ਵੀ ਕਰਦੇ ਸੀ।
ਸਾਡੇ ਪਿਤਾ ਆਹ ਤੁਹਾਨੂੰ ਦਿਖਾਈਏ ਨਾ, ਕਾਂਸੀ ਦਾ ਭਾਂਡਾ ਪਿਆ।
ਹੂੰ। ਅੱਛਾ।
ਐਡਾ ਪਿਆ ਹੁੰਦਾ ਸੀ।
ਸੰਨਾ।
ਹਾਂ।
ਹੂੰ।
ਬਹੁਤ ਦੂਰੋਂ ਬਿੱਜ ਬਿੱਜ ਪੈ ਗਈ ਸੀ।
ਠੀਕ ਆ।
ਮੈਂ ਜਵਾਬ ਦੇਣ ਜੋਗੇ ਸੀ। ਮੈਂ ਕਿਹਾ ਭਾਈ ਇੱਕ ਵਾਰੀ ਮੇਰੇ ਭਾਵੇਂ ਤੂੰ ਪੈਰੀਂ ਹੱਥ ਲਵਾ ਦੇ, ਮੈਂ ਤਾਂ ਨਹੀਂ ਸੰਨਾ ਦਿੰਦਾ।
ਹੂੰ। ਹਾਂ।
ਮੇਰੇ ਸਾਲੇ ਦੀ ਕੁੜੀ ਆ।
ਮਿੰਦਰ ਦੀ।
ਹੂੰ।
ਉਹ ਇੱਧਰ ਦੇਖੇ ਕਿੱਥੇ ਆ ਆ ਦੂਜੀ ਆ। ਕੀ ਦਾ ਨਾਮ ਨਹੀਂ ਮੈਨੂੰ ਆਉਂਦਾ ਹੁਣ।
ਕਿਹੜੇ ਮਿੰਦਰ ਦੀ?
ਹੈਂ? ਆਪਣੇ ਆ ਲੋਧੇ ਵਾਲੇ ਦੀ। ਮੇਰੇ ਸਾਲੇ ਦੀ।
ਅੱਛਾ ਅੱਛਾ। ਠੀਕ ਆ, ਠੀਕ ਆ।
ਪਟਿਆਲਾ, ਪਟਿਆਲੇ ਨਹੀਂ ਹੈ ਕਿੱਥੇ ਆ ਦੂਜੀ ਆ, ਅਮ, ਉੱਥੇ ਇਹ ਮੇਰਾ ਜਵਾਈ ਮਰਿਆ ਨਾ।
ਆਹ ਅੱਛਾ ਅੱਛਾ, ਠੀਕ ਆ, ਠੀਕ ਆ।
ਆਪਣੇ ਪੰਮੀ ਦਾ ਪ੍ਰਾਹੁਣਾ।
ਆ ਪਟਿਆਲੇ ਸੀਗਾ ਉਹ, ਰਜਿੰਦਰਾ ਹਸਪਤਾਲ ਚ।
ਆ ਪਟਿਆਲੇ, ਹਾਂ ਪਟਿਆਲੇ ਪਟਿਆਲੇ।
ਇਹ ਉੱਥੇ ਲੱਗੀ ਹੋਈ ਸੀ ਕੁੜੀ।
ਉਹਨੂੰ ਪਤਾ ਹੀ ਹੋਊ।
ਸਾਨੂੰ ਤਾਂ ਹੁਣ ਕੀ ਪਤਾ।
ਉਹ ਬਰਾ ਇਹਦਾ ਬਹੁਤ ਗਾਹਾਂ ਚਲੀ ਗਈ।
ਪਹੁੰਚ ਗਿਆ ਸੌ ਨੂੰ?
ਨਹੀਂ, ਬਾਨਵੇਂ ਤਰਾਨਵੇਂ ਚ ਗਈ।
ਹਾਂ, ਅੱਛਾ, ਤਰਾਨਵੇਂ ਸਾਲ ਬਹੁਤ ਆ, ਕਾਇਮ ਆ ਫਿਰ ਵੀ।
ਬਾਈ ਮਰਿਆ ਪਚਾਨਵੇਂ ਚ।
ਹੂੰ। ਚੱਲ, ਅੱਛਾ, ਆ ਗਿਆ ਮੈਂ।
ਹਰੇ ਦੋ ਸਾਲ ਸਾਡੇ ਰਹੇ।
ਹਾਂ, ਠੀਕ ਆ, ਠੀਕ ਆ।
ਆ ਹੁਣ ਮੈਨੂੰ ਹੋ ਗਏ ਪੰਦਰਾਂ ਵੀਹ ਸਾਲ, ਵੀਹ ਸਾਲ ਹੀ ਹੋ ਗਏ ਹੋਣਗੇ, ਹੁਣ ਨਹੀਂ ਮੈਨੂੰ ਫਰਾਕ।
ਹੂੰ।